ਰਾਮਗੜੀਆ ਭਾਈਚਾਰੇ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ 1 ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ ਤਾਂ ਆਪਾਂ 4 ਤਰੀਕ ਨੂੰ ਉਸ ਤੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਥਾਰ ਦਾ ਜਸ਼ਨ ਮਨਾਵੇ ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੱਗੂ ਜੋ ਕਿ ਚੇਅਰਮੈਨ ਨੇ ਪੰਜਾਬ ਦੇ ਤੇ ਸੁਪਾ ਪ੍ਰਦਾਨ ਬਲਵਿੰਦਰ ਸਿੰਘ ਕਲਸੀ ਸਾਡੀਆਂ ਸੱਜੀਆਂ ਖੱਬੀਆਂ ਬਾਹਾ ਸਮੁੱਚੇ ਪਾਈਚਾਰਾ ਸਮੁੱਚੇ ਪੰਜਾਬ ਤੋਂ ਆਇਆ ਅੱਜ ਅਸੀਂ ਮੈਂ ਇੱਕ ਪ੍ਰਣ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ ਖਡੂਰ ਸਾਹਿਬ ਦੇ ਬਸਨੀਕੋ ਲਾਲਜੀਤ ਪੁੱਲਰ ਦਾ ਹੰਕਾਰ ਤੋੜ ਦੋ ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਪੁੱਲਰ ਹਾਰੇਗਾ ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾ ਮੰਗਾ ਉਹਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ ਮੈਂ ਚਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬਨ ਕੇ ਸੰਗਰੂਰ ਵੱਲ ਜਾ ਰਿਹਾ ਕਿ 4 ਤਰੀਕ ਨੂੰ ਲਾਲਜੀਤ ਪੁੱਲਰ ਨੂੰ ਖਰਾਓ ਤਾਂ ਕਿ ਮੈਂ ਰਾਮਗੜੀਆ ਗੁੰਗਿਆ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Golei son errado. ਸਾਡੇ ਕੌਮੀ ਕਨਵੀਨਰ ਰਾਮ ਗੜੀਆ ਕਾਲ ਜਥੇ ਬੰਦੀ ਦੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮ ਗੜੀਆ ਜੀ ਵੱਲੋਂ ਕੋ ਪ੍ਰਣਾ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ OBC ਸਮਾਜ ਸਮੁੱਚਾ ਰਾਮ ਗੜੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ ਇਹਦਾ ਹੰਕਾਰ ਟੁੱਟੇਗਾ ਤੇ 4 ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ ਉਸ ਉਪਰੰਤ 5 ਤਰੀਕ ਨੂੰ ਬੁੰਗਾ RAM ਗੜੀਆ ਵਿਖੇ ਸਮੁੱਚੀ RAM ਗੜੀਆ ਕਾਲਜ ਜਥੇਬੰਦੀ ਇਕੱਤਰ ਹੋਏਗੀ ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ RAM ਗੜੀਆ ਜੀ ਦਸਾਰ ਸਜਾਉਣਗੇ ਤੇ ਦੋਸਤੋ ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ ਆਪਾਂ ਆਪਣੀ ਪੱਗ ਨੀਵੀਂ ਹੋਣ ਦੇਣੀ ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ RAM ਗੜੀਆ ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ ਉਹਦੇ ਨਾਲ ਅੱਜ ਸਮੁੱਚੇ ਪੰਜਾਬ 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ RAM ਗੜੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜੀ ਗਲਤੀ ਨਾ ਕਰ ਸਕੇ ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ ਮੈਂ ਅਪੀਲ ਕਰਾਂਗਾ ਸਮੁੱਚਾ OBC ਸਮਾਜ ਸਮੁੱਚਾ SC ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਵੇ ਤੇ ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਰਾਮਗੜੀ ਆ ਕਾਲ ਜਥੇਬੰਦੀ ਵੀ ਸੰਬੂਚੇ ਪੰਜਾਬ ਦੇ ਘਟ ਵਿੱਚ ਜੋ ਬਈ ਹਰਜੀਤ ਸਿੰਘ ਜੀ ਸਾਡੇ ਕੌਮੀ ਕਨਿਊਨਰ ਜੀ ਨੇ ਪਰਨ ਲਿਆ ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਤੁਹਾਡਾ ਜਿਹੜਾ ਉਹ ਪਰਨਾ ਉਹਨੂੰ ਸਿਰੇ ਲਾਵਾਂਗੇ ਔਰ ਤੁਹਾਡੀ ਪੱਗ ਜਿਹੜੀ ਉਹਦਾ ਜਿਹੜਾ ਸਤਕਾਰ ਹੈ ਉਹ ਸਦਾ ਲਈ ਬਹਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੇ ਜਿਵੇਂ ਪਿਛਲੇ ਦਿਨੀ ਜੋ ਹੰਕਾਰੀ ਮੰਤਰੀ 라ਜੀਵ ਕੁਲਰ ਜਿਨ ਨੇ ਸਾਡੇ ਸਮਾਜ ਵਾਸਤੇ ਭੱਦੀ ਸ਼ਬਦਾ ਪਰਿਵਰਤੀ ਉਸ ਦੇ ਸੰਬੰਧ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਪੂਰੇ ਖੰਡੂਰ ਸਾਹਿਬ ਹਲਕਾ ਵਿਧਾਨ ਸਭਾ ਹਲਕਾ ਔਰ ਪੂਰੀਆਂ ਨੌ ਕੰਸਟੀਟੂਐਂਸੀਆਂ ਜਿਹੜੀਆਂ ਨੇ ਉਥੇ ਜਾ ਕੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਦੱਸਿਆ ਉਹਨਾਂ ਵੱਲੋਂ ਪੂਰਨ ਵਿਸ਼ਵਾਸ ਮਿਲਿਆ ਅੱਜ ਜਿਵੇਂ ਸਾਡੇ ਕਨਵੀਨਰ ਰਜੀਤ ਸਿੰਘ ਰਾਮਗੜੀਆ ਜੀ ਨੇ ਆਪ ਦੀ ਦਸਤਾਰ ਜੋ ਕਿ ਅੱਜ ਇੱਥੇ ਉਤਾਰ ਕੇ ਇਹ ਪ੍ਰਣ ਲਿਆ ਵੀ 1 ਤਰੀਕ ਨੂੰ ਜੋ ਵੋਟਾਂ ਜਿਹੜੀਆਂ ਪੈਣੀਆਂ ਨੇ ਸਮਾਜ ਉਸ ਦਾ ਸਬੂਤ ਦੇਵੇ ਔਰ 4 ਤਰੀਕ ਨੂੰ ਉਸ ਨੂੰ ਹਰਾ ਕੇ 5 ਤਰੀਕ ਨੂੰ ਰਾਮਗੜੀਆ ਬੋਂਗੇ ਅਮਰਸਰ ਦੇ ਬੇਕੇ ਕਸੀਂ ਖੁਸ਼ੀ ਦਾ ਜਸ਼ਨ ਮਨਾਈਏ ਔਰ ਅੱਗੇ ਤੋਂ ਕੋਈ ਇਹੇ ਜੀ ਕਾਨੂੰਨੀ ਹਰਕਤ ਨਾ ਕਰੇ ਔਰ ਇਸ ਚੀਜ਼ ਤੋਂ ਸਮਝ ਲੈਣ ਕਿ ਰਾਮਗੜੀਆ ਭਾਈ ਜਰਾ ਜੋ ਕੀ ਹੈ ਬਿਲਕੁਲ ਇੱਕ ਜੁੱਟ ਹੈ ਔਰ ਇੱਕ ਮੁੱਠਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ